ਜਦੋਂ ਤੁਸੀਂ ਅਪ- ਬਹੁਤ ਟੌਕਸਿਕ ਲੋਕਾਂ ਨੂੰ ਆਪਣੀ ਜ਼ਿੰਦਗੀ ਚੋਂ ਕੱਢ ਦਿੰਦੇ ਹੋ ਨਾ, ਜਿਹੜੇ ਜਿਹੜੇ ਲੋਕ ਤੁਹਾਨੂੰ ਪਰੇਸ਼ਾਨ ਕਰਦੇ ਨੇ, ਜਿਹੜੇ ਲੋਕਾਂ ਤੋਂ ਤੁਹਾਨੂੰ ਐਂ ਲੱਗਦਾ ਕਿ ਮੇਰੀ ਐਨਰਜੀ ਡਰੇਨ ਹੋ ਰਹੀ ਹੈ, ਉਹ ਕੋਈ ਵੀ ਹੋ ਸਕਦਾ, ਉਹ ਤੁਹਾਡੇ ਦੋਸਤ ਵੀ ਹੋ ਸਕਦੇ ਨੇ ਸੋ ਕਾਲਡ, ਜਿਹੜੇ ਤੁਹਾਨੂੰ ਦਿਖਾਉਂਦੇ ਨੇ ਅਸੀਂ ਦੋਸਤ ਹਾਂ, ਬਟ ਤੁਹਾਡੀ ਐਨਰਜੀ ਡਰੇਨ ਕਰ ਰਹੇ ਹੁੰਦੇ ਨੇ।
ਹੂੰ ਹੂੰ ਹਾਂ। ਹੂੰ ਹੁੰਦੇ ਨਹੀਂ, Fake friends.
Fake friends ਜੋ ਸਿਰਫ ਤੁਹਾਡੇ ਨਾਲ ਟਾਈਮ ਪਾਸ ਲਈ ਬੈਠੇ ਹੁੰਦੇ ਨੇ ਕਿ ਚਲੋ ਅੱਜ ਕੋਈ ਹੋਰ ਕੰਮ ਨਹੀਂ ਹੈ, ਇਹਦੇ ਨਾਲ ਬਹਿ ਕੇ ਗੱਲਾਂ ਬਾਤਾਂ ਗੱਪਾਂ ਮਾਰੀਏ, ਚਾਹ ਪੀਏ, ਹਨਾ।
ਹੂੰ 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 ਹੂੰ
ਉਹ ਲੋਕ ਤੁਹਾਨੂੰ ਡਰੇਨ ਕਰਦੇ ਨੇ ਤੁਹਾਡੀ ਐਨਰਜੀ ਨੂੰ।
ਹੂੰ ਹੂੰ
ਔਰ ਤੁਸੀਂ ਤੁਹਾਨੂੰ ਪਤਾ ਹੁੰਦਾ ਕਿ ਅਸੀਂ ਇਹ ਲੋਕ ਮੇਰੇ ਲਈ ਠੀਕ ਨਹੀਂ ਹੈਗੇ, ਬਟ ਤੁਸੀਂ ਫਿਰ ਵੀ ਉਹਨਾਂ ਨੂੰ ਨਾ ਉਹ ਪ੍ਰੋਬਲਮ ਨੂੰ ਇਗਨੋਰ ਕਰਦੇ ਹੋ।
ਪਰ ਕਈ ਵਾਰੀ ਤੁਸੀਂ ਛੱਡ ਨਹੀਂ ਸਕਦੇ। ਹਾਂ ਹਾਂ
ਜਦੋਂ ਅਸੀਂ ਪ੍ਰੋਬਲਮ ਨੂੰ ਇਗਨੋਰ ਕਰਨਾ ਬੰਦ ਕਰਦੇ ਹਾਂ, ਸੋਲਿਊਸ਼ਨ ਵੱਲ ਜਾਂਦੇ ਹਾਂ, ਤੇ ਫਿਰ ਤੁਹਾਨੂੰ ਆਪਣੇ ਆਪ ਪਤਾ ਲੱਗਦਾ ਕਿ ਇੱਥੋਂ ਮੈਨੂੰ ਐਨਰਜੀ ਮਿਲਣੀ ਆ।
ਹੂੰ
ਔਰਾ ਵਾਈਬ ਪੋਜ਼ਿਟਿਵ ਹੋਣਾ ਬਹੁਤ ਜ਼ਰੂਰੀ ਹੈ, ਤੁਹਾਡੇ ਸਰਾਊਂਡਿੰਗ ਲੋਕ ਅੱਛੇ ਹੋਣਾ ਬਹੁਤ ਜ਼ਰੂਰੀ ਹੈ।
ਬਿਲਕੁਲ। ਹੂੰ ਹੂੰ
ਮੈਂ ਉਹਨਾਂ ਨੂੰ ਹੀ ਕੱਟ ਡਾਊਨ ਕੀਤਾ ਸੀਗਾ ਔਰ ਉਸ ਤੋਂ ਬਾਅਦ ਆਪਣੇ ਆਪ ਚੇਂਜਿਸ ਆਏ।
ਹੂੰ
ਅਮ ਜਿਸ ਦਿਨ ਮੈਂ ਆਪਣੇ ਆਪ ਦੀ ਲਾਈਫ ਨੂੰ ਜੀਣਾ ਸ਼ੁਰੂ ਕਰਤਾ ਨਾ ਆਪਣੇ ਹਿਸਾਬ ਦੇ ਨਾਲ, ਜੋ ਚੀਜ਼ ਮੈਨੂੰ ਚੰਗੀ ਲੱਗਦੀ ਸੀ ਮੈਂ ਉਹ ਚੀਜ਼ ਕਰਨੀ ਸ਼ੁਰੂ ਕਰਤੀ, ਮੈਂ ਪਲੀਜ਼ ਕਰਨਾ ਬੰਦ ਕਰਤਾ ਲੋਕਾਂ ਨੂੰ।
ਹੂੰ ਬਿਲਕੁਲ।
ਉਸ ਤੋਂ ਬਾਅਦ ਆਪਣੇ ਆਪ ਹੀ ਉਹ ਫੇਸ ਤੇ ਵੀ ਦਿਖਦਾ ਉਸ।
ਹੂੰ
ਅਦਰਵਾਈਜ਼ ਤੁਸੀਂ ਨਾ ਹਮੇਸ਼ਾ ਅਮ, ਇੱਕ ਨਾ ਪ੍ਰੈਸ਼ਰ ਦੇ ਵਿੱਚ ਰਹਿੰਦੇ ਹੋ, ਉਹਨੂੰ ਵੀ ਖੁਸ਼ ਕਰ ਦਿਓ, ਉਹਨੂੰ ਵੀ ਕਰ ਦਿਓ, ਇਹ ਇਹਨੂੰ ਵੀ ਹਰਟ ਕਰ ਸਕਦੇ, ਇਹਨੂੰ ਜਵਾਬ ਨਹੀਂ ਦੇ ਸਕਦੇ, ਨਾ ਕਿਵੇਂ ਕਹੀਏ।
ਹਾਂ ਉਹਨੂੰ ਵੀ ਕਰ ਦੋ। ਹੂੰ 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 ਹੂੰ
ਉਹ ਚੀਜ਼ਾਂ ਨਾ ਤੁਹਾਨੂੰ ਹਮੇਸ਼ਾ ਪਿੱਛੇ ਖਿੱਚਦੀਆਂ ਨੇ।
ਬਿਲਕੁਲ। ਮੈਂ ਪਹਿਲਾਂ ਵੀ ਇਹਦੇ ਬਾਰੇ ਗੱਲ ਕੀਤੀ ਸੀ, ਅਸੀਂ ਇੱਕ ਨਿਊ ਇਅਰ ਤੇ ਕੀਤਾ ਸੀ ਪੋਡਕਾਸਟ ਕਿ ਉਹਦੇ ਚ ਅਸੀਂ ਸੈਲਫ ਲਵ ਬਾਰੇ ਗੱਲ ਕੀਤੀ ਸੀ we ਉਹ ਬਹੁਤ ਇੰਪੋਰਟੈਂਟ ਆ, ਤੇ ਮੈਂ ਖੁਦ ਇਹੀ ਗੱਲ ਉੱਥੇ ਡਿਸਕਸ ਕੀਤੀ ਸੀ ਕਿ ਜਦੋਂ ਮੈਂ ਆਪਣੀ ਲਾਈਫ 'ਚ ਇਹ ਚੀਜ਼ ਲਿਆਂਦੀ, ਮੈਂ ਆਪਣੇ ਆਪ 'ਚ ਆਪਣੀ ਹੈਲਥ ਤੇ ਧਿਆਨ ਦੇਣਾ ਸ਼ੁਰੂ ਕੀਤਾ।
Self love is very important. ਮੈਂ ਤਾਂ ਇੱਕੋ ਚੀਜ਼ ਆਪਣੀ ਲਾਈਫ ਦੇ ਵਿੱਚ ਅਪਲਾਈ ਕੀਤੀ ਆ, ਮੈਂ ਸਟ੍ਰੈਸ ਲੈਣਾ ਛੱਡਤਾ, ਮੈਂ ਟੈਨਸ਼ਨ ਲੈਣੀ ਛੱਡਤੀ
ਹਾਂ ਹੂੰ ਹੂੰ
ਕਿ ਮੈਂ ਕਿਸੇ ਓਵਰਥਿੰਕ ਨਹੀਂ ਕਰਦੀ ਹੁਣ। ਮੈਂ ਪਹਿਲਾਂ ਬਹੁਤ ਓਵਰਥਿੰਕਰ, ਮੈਂ I was big time overthinker, ਤੇ ਮੈਂ ਹੁਣ ਪ੍ਰੋਬਲਮ ਆ ਗਈ, ਪਤਾ ਲੱਗ ਗਿਆ ਹੈਗਾ, ਉਹਨੂੰ ਵਾਰ ਰਿਪੀਟ ਤੇ ਨਹੀਂ ਮੈਂ ਲਾਉਂਦੀ।
ਹੂੰ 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 ਉਹਦਾ ਸੋਲੂਸ਼ਨ ਹੈਗਾ ਫਿਰ।
ਹਾਂ, ਉਹਦਾ ਸੋਲਿਊਸ਼ਨ ਵੱਲ ਜਾਈਏ, ਨਹੀਂ ਹੈ ਸੋਲਿਊਸ਼ਨ, ਇਗਨੋਰ ਕਰ ਦੋ।
ਹੂੰ ਛੱਡ ਦੋ। ਹਾਂ, ਯੈਸ, ਹਾਂ,
ਹੋਰ ਬੜਾ ਕੁਛ ਹੈ ਜ਼ਿੰਦਗੀ ਦੇ ਵਿੱਚ, ਤਾਂ ਇੱਕ ਪ੍ਰੋਬਲਮ ਨਹੀਂ ਹੈ, ਬਹੁਤ ਸਾਰੀਆਂ ਪ੍ਰੋਬਲਮ ਹੈ ਵੀ ਤੁਸੀਂ ਉਹਨਾਂ ਚੀਜ਼ਾਂ ਤੋਂ ਨਿਕਲਣਾ ਕਿਵੇਂ, ਅੱਗੇ ਕਿਵੇਂ ਵਧਣਾ, ਉਹਦੇ ਵੱਲ ਕਨਸੈਂਟਰੇਟ ਕਰਨਾ ਚਾਹੀਦਾ।
ਬਹੁਤ ਹੁੰਦੇ ਆ। ਹੂੰ ਹੂੰ ਹੂੰ
ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਤੁਹਾਨੂੰ ਜ਼ਿੰਦਗੀ 'ਚ ਚਾਹੀਦਾ ਕੀ ਹੈ, ਤੁਸੀਂ ਕਰਨਾ ਕੀ ਚਾਹੁੰਦੇ ਹੋ, ਵਿਜ਼ਨ ਕੀ ਆ, ਉਹਦੇ ਲਈ ਤੁਸੀਂ ਤੁਹਾਡਾ ਫੋਕਸ ਹੋਣਾ ਚਾ- ਬਹੁਤ ਜ਼ਰੂਰੀ ਹੈ।
ਚਾਹੀਦਾ ਕੀ ਹੈ, ਬਿਲਕੁਲ। ਤੁਹਾਡਾ ਵਿਜ਼ਨ ਕਲੀਅਰ ਹੋਣੀ ਚਾਹੀਦੀ ਹੈ। ਹੂੰ।